ਕੀ ਨਾਮ ਆਪਣਾ?
ਪੰਕਜ ਕੁਮਾਰ ਜੀ।
ਕਿੱਥੋਂ ਆ ਰਹੇ ਤੁਸੀਂ?
ਗੰਗਾ ਨਗਰ।
ਕਿੱਥੇ ਜਾਣਾ ਤੁਸੀਂ?
ਗੋਬਿੰਦਗੜ੍ਹ।
ਕਿਵੇਂ ਹੋਇਆ ਤੁਹਾਡੇ ਨਾਲ ਇਹ ਜਿਹੜਾ ਹਾਦਸਾ?
ਆ ਹੁਣ ਮੈਂ ਚੱਲਿਆ ਸੀ ਢਾਬੇ ਤੋਂ ਪਿੱਛੇ ਚਾਹ ਚੁ ਪੀ ਕੇ, ਥੋੜੀ ਦੇਰ ਪਹਿਲਾਂ ਹੀ ਪਿੱਛੇ ਸ਼ਾਇਦ ਢਾਬਾ, ਉੱਥੇ ਚਾਹ ਚੁ ਪੀ ਕੇ ਆਰਾਮ ਨਾਲ ਫਰੈਸ਼ ਫਰੁਸ਼ ਹੋ ਕੇ ਚੱਲਿਆ ਸੀ ਤੇ ਇੱਥੇ ਪਹੁੰਚਿਆ ਜਦੋਂ ਗੱਡੀ ਦਾ ਇੱਕਦਮ ਹੈ ਨਾ ਸਟੀਅਰਿੰਗ ਕੰਮ ਕਰਨੋਂ ਛੱਡ ਗਿਆ ਤੇ ਇੱਧਰ ਉੱਧਰ ਦੇਖਿਆ, ਇੱਧਰ ਉੱਧਰ ਨਹੀਂ ਗਈ ਤੇ ਇੱਧਰਲੇ ਪਾਸੇ ਆ ਕੇ ਵੱਜ ਗਈ ਗੱਡੀ।
ਇੱਧਰ ਦਰਖਤ ਵਿੱਚ ਆ ਕੇ ਵੱਜੀ?
ਹਾਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਹੈ ਨਹੀਂ ਨਹੀਂ।
ਹਾਂਜੀ ਸਰ, ਕਿਵੇਂ ਹੋਇਆ ਹਾਦਸਾ?
ਮੈਂ ਸੜਕ ਸੁਰੱਖਿਆ ਫੋਰਸ ਰੂਟ ਨੰਬਰ ਤਰਵੰਜਾ ਇੱਕ ਸੌ ਪੰਜ ਦਾ ਇੰਚਾਰਜ ਹਾਂ। ਅੱਜ ਡਿਊਟੀ ਤੇ ਸੀਗਾ, ਸੂਚਨਾ ਮਿਲੀ ਪਬਲਿਕ ਤੋਂ ਕਿ ਮਲਕੀਤ ਕੰਬਾਈਨ ਫੈਕਟਰੀ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਹੈ। ਮੌਕੇ ਤੇ ਆ ਕੇ ਦੇਖਿਆ, ਇੱਕ ਟਰੱਕ ਜਿਹੜਾ ਗੰਗਾ ਨਗਰ ਤੋਂ ਚੱਲ ਕੇ ਗੋਬਿੰਦਗੜ੍ਹ ਨੂੰ ਜਾ ਰਿਹਾ ਸੀਗਾ, ਲੋਹੇ ਦਾ ਭਰਿਆ ਹੋਇਆ ਸੀ, ਕਬਾੜ ਦਾ। ਜਦੋਂ ਇੱਥੇ ਪਹੁੰਚਿਆ ਤੇ ਇਹ ਕੋਈ ਅਨ- ਡਰਾਈਵਰ ਕੋਲੋਂ ਅਮ, ਗਲਤੀ ਹੋਣ ਕਰਕੇ ਜਾਂ ਕੋਈ ਸਟੀਅਰਿੰਗ ਜਾਮ ਹੋਣ ਕਰਕੇ ਇਹ ਦਰਖਤ ਨਾਲ ਟਕਰਾ ਗਿਆ ਸੀਗਾ, ਜਿਹਦਾ ਸਮਾਨ ਜਿਹੜਾ ਕਾਫੀ ਦੂਰ ਤੱਕ ਖਿਲਰ ਗਿਆ ਸੀਗਾ, ਜਿਹਨੂੰ ਅਸੀਂ ਟ੍ਰੈਫਿਕ ਨੂੰ ਚਾਲੂ ਕਰਵਾਇਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਡਰਾਈਵਰ ਦੇ ਵੀ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ, ਉਹਨੂੰ ਜਿਹੜੀ ਮਲਮ ਪੱਟੀ ਕੀਤੀ ਗਈ।